ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ, ਖਾਸ ਕਰਕੇ ਇਸ ਵਕਤ ਤੁਸੀਂ ਆਪਣੇ ਪਿੰਡ, ਜੱਦੀ ਪਿੰਡ ਪਹੁੰਚੇ ਹੋ, ਕੀ ਕਹਿਣਾ?
ਅ, ਲੋਕ ਖੁਸ਼ ਨੇ। ਜਿੱਥੇ ਵੀ ਅਸੀਂ ਪ੍ਰੋਗਰਾਮਸ ਕਰ ਰਹੇ ਹਾਂ, ਕਾਫੀ ਗਿਣਤੀ 'ਚ ਲੋਕ ਆ ਰਹੇ ਆ। ਗਰਮੀ ਬਹੁਤ ਜ਼ਿਆਦਾ ਹੈ, ਧੁੱਪ ਬਹੁਤ ਜ਼ਿਆਦਾ ਹੈ, ਅਲਰਟ ਜਾਰੀ ਹੋਇਆ ਹੈ ਕਿ ਬਾਹਰ ਨਾ ਨਿਕਲੋ, ਪਰ ਫਿਰ ਵੀ ਇਸ ਅਲਰਟ ਦਾ ਵੀ ਲੋਕਾਂ ਦੇ ਉੱਪਰ ਕੋਈ ਅਸਰ ਨਹੀਂ ਨਜ਼ਰ ਆ ਰਿਹਾ ਹੈ।
ਮੈਮ, ਲਗਾਤਾਰ ਜਿਹੜਾ ਹੈ ਮੀਡੀਆ ਦੇ ਵਿੱਚ ਇੱਕ ਪ੍ਰਚਾਰ ਚੱਲ ਰਿਹਾ ਕਿ ਆਦੀਆ ਔਰ ਗੋਮਰ ਦੋਨੋਂ ਜਿਹੜੇ ਨੇ ਇੱਕ ਦੂਸਰੇ ਦੇ ਨਾਲ ਨਹੀਂ ਮਿਲ ਕੇ ਚੱਲ ਰਹੇ, ਉਸ ਨੂੰ ਕਿਸ ਤਰ੍ਹਾਂ ਦਾ ਦੇਖਦੇ?
ਦੇਖੋ, ਅੱਜ ਆਦੀਆ ਜੀ ਨੇ ਆਪ ਇਹ ਪਲਾਨ ਕੀਤਾ ਸੀ ਕਿ ਅੱਜ ਦੀ ਜਿਹੜੀ ਜ- ਜਿਹੜੀ ਸਾਡੀ ਕੈਂਪੇਨ ਹੈ, ਕਿੰਨੇ ਦਿਨ ਤੋਂ ਕ- ਕੀਤੀ ਹੋਈ ਹੈ ਕਿ ਉਹ ਮੇਰੇ ਆਪਣੇ ਪਿੰਡ ਫੱਤੋਵਾਲ ਤੋਂ ਸ਼ੁਰੂ ਹੋਣੀ ਹੈ। ਇਹ ਮੇਰਾ ਦਾਦਕਾ ਪਿੰਡ ਹੈ, ਰਾਈਟ? ਤੇ ਜੋ ਇਨਸਾਨ ਇੰਨਾ ਕੁਝ ਮੇਰੇ ਬਾਰੇ ਸੋਚਦਾ ਹੈ, ਮੇਰੇ ਪਿੰਡ ਵਾ- ਬਾਰੇ ਸੋਚਦਾ ਹੈ, ਜਿਨ੍ਹਾਂ ਨੂੰ ਇਹ ਪਤਾ ਹੈ ਕਿ ਮੈਂ ਕਿੰਨਾ ਅਟੈਚਡ ਹੂੰ ਇਸ ਪਲੇਸ ਤੋਂ, ਤੇ ਮਤਲਬ ਉਹਨਾਂ ਨਾਲ ਮੇਰਾ ਕੋਈ ਵੀ ਟਸਲ ਜਾਂ ਕੋਈ ਵੀ ਕਿੱਦਾਂ ਹੋ ਸਕਦਾ ਹੈ? ਤੇ ਇਸ ਚੀਜ਼ ਨੂੰ ਮੈਂ ਬਿਲਕੁਲ ਕੰਡੈਮ ਕਰਦੀ ਹਾਂ। ਜਿਨ੍ਹਾਂ ਨੇ ਵੀ ਇਹ ਅਖਬਾਰਾਂ 'ਚ ਖਬਰਾਂ ਪਾਈਆਂ ਜਾਂ ਸੋਸ਼ਲ ਮੀਡੀਆ 'ਚ ਜੋ ਕੋਈ ਵੀ ਇੱਦਾਂ ਦੀ ਖਬਰ ਚੱਲ ਰਹੀ ਹੈ, ਤੇ ਮੇਰੇ ਖਿਆਲ ਨਾਲ ਸੀਰੀਅਸਲੀ ਥੋੜ੍ਹਾ ਟਾਈਮ ਨਹੀਂ ਹੈ, ਬਿਜ਼ੀ ਚੱਲ ਰਿਹਾ ਸਕੇਡਿਊਲ, ਬਟ ਇਸ ਇਲੈਕਸ਼ਨ ਤੋਂ ਬਾਅਦ ਆਈ ਸੀ ਇਨਟੂ it ਕਿ ਮੈਂ ਮੇਰੇ ਆਦੀਆ ਜੀ ਦੇ ਨਾਲ ਹੀ ਨਹੀਂ, ਇਹਨਾਂ ਦੀ ਪੂਰੀ ਫੈਮਿਲੀ ਨਾਲ ਬਹੁਤ ਵਧੀਆ ਰਿਲੇਸ਼ਨਸ ਨੇ। ਅੱਜ ਤੋਂ ਨਹੀਂ, ਜਿਸ ਦਿਨ ਤੋਂ ਮੈਂ ਕਾਂਗਰਸ ਤੋਂ ਜੁਆਇਨ ਕੀਤੀ ਹਾਂ, ਮੇਰੇ ਖਿਆਲ ਸਭ ਤੋਂ ਵਧੀਆ ਰਿਲੇਸ਼ਨ ਮੇਰੇ ਇਹਨਾਂ ਦੀ ਫੈਮਿਲੀ ਦੇ ਨਾਲ ਹੈ।
ਆਦੀਆ ਸਾਹਿਬ, ਬਹੁਤ ਸਾਰੇ ਅ, ਪ੍ਰਚਾਰ ਨੂੰ ਕਿਸ ਤਰ੍ਹਾਂ ਦਾ ਦੇਖਦੇ, ਕਿਉਂਕਿ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਦੋਨੋਂ ਜਣਿਆਂ ਦੀ ਜਿਹੜੇ ਵੱਖਰੇ ਵੱਖਰੇ ਰੂਟ ਨੇ ਔਰ ਇੱਕ ਦੂਸਰੇ ਦੇ ਨਾਲ ਪ੍ਰਚਾਰ ਨਹੀਂ ਨਿਕਲ ਰਹੇ?
ਇਲੈਕਸ਼ਨ ਹੈ ਇਹ, ਮੁਹੱਬਤ ਔਰ ਜੰਗ ਮੇਂ ਹਰ ਚੀਜ਼ ਜਾਇਜ਼ ਹੈ। ਜਿਹੜੀ ਲੋਕ ਉਹ ਕਰਦੇ ਆ, ਉਹਨਾਂ ਨੂੰ ਹਰ ਚਾਲ ਕਰ ਲੈਣੀ ਚਾਹੀਦੀ ਆ ਜੋ ਕਰਨਾ ਚਾਹੁੰਦੇ ਆ, ਮਗਰ ਨਾ ਆਦੀਏ ਤੇ ਕਦੀ ਅਸਰ ਹੋਇਆ ਇਦਾਂ ਦਾ ਤਾਂ ਨਾ ਹੋਏਗਾ। ਉਹਦਾ ਕਾਰਨ ਮੈਂ ਬਾਈ ਬਰਥ ਕਾਂਗਰਸੀ ਹਾਂ, ਕਾਂਗਰਸੀ ਸੀ, ਕਾਂਗਰਸੀ ਹੈ ਤੇ ਕਾਂਗਰਸੀ ਰਹਿਣਾ। ਮੈਂ ਉਹਨਾਂ ਦੇ ਵਿੱਚੋਂ ਨਹੀਂ ਆ ਕਿ ਰਾਤ ਅ, ਤੁਰੇ ਜਾਂਦੇ ਜਾਂਦੇ ਘਰ ਤਿੰਨ ਪਾਰਟੀਆਂ ਬਦਲ ਗਏ। ਮੈਂ ਉਹਨਾਂ ਦੇ ਵਿੱਚੋਂ ਨਹੀਂ ਆ, ਕਿਉਂਕਿ ਚਾਹੇ ਕਾਂਗਰਸ ਪਾਰਟੀ ਦੇ ਵਿੱਚ ਕੁਝ ਪ੍ਰਾਪਤੀ ਹੋਈ ਜਾਂ ਨਹੀਂ ਹੋਈ, ਮੈਂ ਆਪਣਾ ਜੀਵਨ ਲਾਇਆ ਆ। ਹੂੰ ਜੀਵਨ ਦਾ ਇੱਕ ਹਿੱਸਾ ਅ, ਜਿਹੜਾ ਕਿ ਬਹੁਤ ਕੀਮਤੀ ਹੁੰਦਾ ਹੈ। ਜੋ ਉਮਰ ਗੁਜ਼ਰ ਗਈ ਕੈਦ ਮੇਂ, वो उम्र बहुत कीमती थी, ये बात अलग है जो जंजीर थी वो तेरे नाम की थी। ਕਿਉਂਕਿ ਇਹ ਜਿਹੜੀ ਜੰਜੀਰ ਹੈ ਦੇਸ਼ ਦੀ ਤੇ ਮੇਰੀ ਪਾਰਟੀ ਦੀ ਆ, ਇਹਦੇ ਵਿੱਚ ਪ੍ਰਾਪਤੀ ਦੀ ਗੱਲ ਕੋਈ ਨਹੀਂ ਹੈ। ਮੈਂ ਪਾਰਟੀ ਦੇ ਨਾਲ ਸੀ, ਪਾਰਟੀ ਦਾ ਫੈਸਲਾ, boss is always right, rule number one.
ਮੇਰੇ ਬੌਸ ਦਾ ਫੈਸਲਾ, ਮੇਰੀ ਪਾਰਟੀ ਦਾ ਫੈਸਲਾ, ਜੇ ਗੋਮਰ ਨੂੰ ਟਿਕਟ ਦਿੱਤੀ ਆ ਤੇ ਮੈਂ ਗੋਮਰ ਦੇ ਨਾਲ ਆ। ਮੈਂ ਪਹਿਲੇ ਦਿਨ ਡੇ ਵਨ ਤੋਂ ਇਹ ਗੱਲ ਕਹੀ ਸੀਗੀ ਗੋਮਰ ਹੋਰਾਂ ਨੂੰ ਕਿ ਗੋਮਰ, ਮੇਰਾ ਤੇਰੇ ਨਾਲ ਕੋਈ ਬਾਸ ਵਿਵਾਦ ਨਹੀਂ ਹੈ, ਬਟ ਜਿੱਥੇ ਮੈਂ ਕੰਮ ਕਰਦਾ ਉਹਨਾਂ ਦੇ ਨਾਲ ਕੁਐਸਚਨ ਕਰਨਾ, ਉਹਨਾਂ ਦੇ ਨਾਲ ਗੱਲ ਕਰਨੀ ਮੇਰਾ ਰਾਈਟ ਹੈ, ਕਿਉਂਕਿ ਜੇ ਅਗਰ ਤੁਹਾਡੇ ਨਾਲ ਕਿਤੇ ਕੋਈ ਧੱਕਾ ਹੁੰਦਾ, ਤੁਹਾਡਾ ਹੱਕ ਹੈ ਕਿ ਤੁਸੀਂ ਆਪਣੇ ਇਹ in the frame, not off this frame. ਮੈਂ ਇਨ ਦੀ ਫਰੇਮ, ਆਪਣੇ ਫਰੇਮ ਦੇ ਅੰਦਰ ਰਹਿ ਕੇ, ਆਪਣੀ ਮਰਿਆਦਾ 'ਚ, ਆਪਣੇ ਪਰਿਵਾਰ 'ਚ ਬਹਿ ਕੇ, ਆਪਣੀ ਪਾਰਟੀ 'ਚ ਬਹਿ ਕੇ ਹਰ ਗੱਲ ਕਰ ਸਕਦਾ। ਇਹ ਮੇਰਾ ਫੰਡਾਮੈਂਟਲ ਰਾਈਟ ਆ। ਜੇ ਮੈਂ ਉਹਨਾਂ ਲਈ ਕੰਮ ਕਰਦਾ ਤੇ ਮੈਨੂੰ ਆਪਣਾ ਹੱਕ ਵੀ ਮੰਗਣਾ ਚਾਹੀਦਾ। ਅਦਰਵਾਈਜ਼ ਮੇਰਾ ਗੋਮਰ ਨਾਲ ਜਾਂ ਪਾਰਟੀ ਨੂੰ ਡੈਮੇਜ ਕਰਨ ਦੀ ਜਾਂ ਕਿਸੇ ਵੀ ਪ੍ਰਕਾਰ ਦੀ ਉਹ ਬਿਲਕੁਲ ਨਹੀਂ ਹੈ। ਮੈਂ ਇੱਥੋਂ ਅੱਗੇ ਵੀ ਕੰਟੀਨਿਊ ਨੌ ਤੋਂ ਲੈ ਕੇ ਨੌ 'ਚ, ਚੌਦਾਂ 'ਚ ਤੇ ਆ ਜਿਹੜੀ ਹੈਗੀ ਆ ਉੱਨੀ, ਇਹਦੇ ਵਿੱਚ ਕੰਟੀਨਿਊ ਇੱਥੋਂ ਜਿਹੜੀ ਆ ਸ਼ਾਮ ਚੁਰਾਸੀ ਦੇ ਵਿੱਚੋਂ ਵਿਨ ਕਰਕੇ ਜਾਂਦੀ ਆ ਕਾਂਗਰਸ, ਔਰ ਇਸ ਵਾਰ ਵੀ ਵਿਨ ਕਰਕੇ ਜਾਏਗੀ, ਕਿਉਂਕਿ ਮੈਂ ਇਸ ਕੰਸਟੀਚੁਐਂਸੀ ਨੂੰ ਆਪਣਾ ਪਰਿਵਾਰ ਸਮਝ ਕੇ ਇੱਥੇ ਜਿਹੜੀਆਂ ਕਮੀਆਂ ਹੁੰਦੀਆਂ ਸੀ, ਜਿਵੇਂ ਕਿ ਫਾਰ ਐਗਜ਼ਾਮਪਲ ਇੱਕ ਕਾਲਜ ਦੀ ਗੱਲ ਕੀਤੀ ਜਾਂਦੀ ਸੀ ਕਿ ਕੋ ਐਜੂਕੇਸ਼ਨ ਕਾਲਜ ਨਹੀਂ ਆ। ਹਰ ਬੰਦਾ ਆਉਂਦਾ ਸੀ, ਚਾਹੇ ਕੋਈ ਵੀ ਲੀਡਰ ਸੀ, ਉਹ ਇਹ ਗੱਲ ਕਹਿ ਕੇ ਚਲਾ ਜਾਂਦਾ ਸੀ ਵੋਟਾਂ ਲੈ ਕੇ ਕਿ ਇੱਥੇ ਅਸੀਂ ਕਾਲਜ ਬਣਾ ਦੇਵਾਂਗੇ। ਮੈਂ ਬਣਾ ਕੇ ਦਿਖਾਇਆ। ਇੱਥੇ ਤਹਿਸੀਲ ਬਣਾ ਕੇ ਚਲੇ ਜਾਂਦੇ ਸੀ, ਜਦੋਂ ਲਾਸਟ ਮੂਮੈਂਟ 'ਤੇ ਆਉਂਦੇ ਸੀ ਕਹਿੰਦੇ ਕੋਈ ਨਹੀਂ, ਇਸ ਵਾਰ ਬਣ ਜਾਏਗਾ। ਮੈਂ ਬਣਾ ਕੇ ਦਿਖਾ ਲਈ, ਸਟੇਡੀਅਮ ਬਣਾ ਕੇ ਦਿਖਾ ਲਿਆ, ਹਸਪੀਟਲ ਲੈ ਕੇ ਆਇਆ, ਇੱਥੇ ਤੱਕ ਪੁਲਿਸ ਸਟੇਸ਼ਨ ਬਣਾ ਕੇ ਦਿਖਾ ਲਏ, ਛੇ ਸੌ ਵੀਹ ਕਿਲੋਮੀਟਰ ਸੜਕਾਂ ਬਣਾਈਆਂ, ਤਿੰਨ ਸੌ ਡਿਊ ਟਿਊਬਵੈੱਲ ਲਗਾਏ ਹੈ, ਔਰ ਉਹਦੇ ਤੋਂ ਬਾਅਦ ਬੱਸ ਸਟੈਂਡ ਬਣਾ ਕੇ ਦਿਖਾ ਲਿਆ, ਸੀਵਰੇਜ ਪਵਾਇਆ। ਐਸੇ ਹੀ ਪਿੰਡ ਦੀ ਦੇਖ ਲਓ, ਅਸੀਂ ਤਾਂ ਜਿਹੜੀ ਨਾ ਆਪੋਜੀਸ਼ਨ ਦੇ ਜਿਹੜੇ ਐਮ ਐਲ ਏ ਸਾਹਿਬ ਆ, ਉਹਨਾਂ ਦੀ ਡਿਊਟੀ ਸਿਰਫ ਫੀਤਾ ਕੱਟਣ 'ਤੇ ਰੱਖੀ ਹੋਈ ਹੈ, ਹੋਰ ਕੁਛ ਨਹੀਂ, ਕਿਉਂਕਿ ਫੀਤਾ ਕੱਟਣ ਵਾਲਿਆਂ ਦਾ, ਕਿਉਂਕਿ ਮੈਂ ਕੰਮ ਕਰਕੇ ਗਿਆ, ਉਹ ਆ ਕੇ ਫੀਤੇ ਕੱਟਦੇ ਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਕੋਈ ਐਸੀ ਗੱਲ ਨਹੀਂ, ਪਬਲਿਕ ਹੈ, ਸਭ ਜਾਣਤੀ ਹੈ।